ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka blog ਦੇ ਉੱਤੇ। ਕਰਦੇ ਹਾਂ ਜੀ ਅੱਜ ਦਾ ਨਵਾਂ ਬਲੌਗ ਸ਼ੁਰੂ, ਤੇ ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਰਾਤ ਦਾ ਬਲੌਗ ਤੁਹਾਨੂੰ ਪਸੰਦ ਆਇਆ ਹੋਊਗਾ। ਤੇ ਅੱਜ ਅਸੀਂ ਚੱਲਿਆਂਗੇ ਜੀ ਗੱਗੀ ਕਾਤਰੋਂ, ਜਿਹੜਾ ਦੋਸਤ ਹੈ ਸਾਡਾ, ਉਹਦੇ ਮੁੰਡੇ ਦਾ ਬਰਥਡੇ ਅੱਜ, ਉਹਦੀ ਪਾਰਟੀ ਤੇ। ਤੇ ਬਸ ਹੁਣ ਬਿੰਦ ਝੱਟ ਨੂੰ ਜਾਵਾਂਗੇ, ਫਿਰ ਮਿਲਦੇ ਹਾਂ ਜੀ ਤੁਹਾਨੂੰ ਕਾਤਰੋਂ ਜਾ ਕੇ। ਲਓ ਜੀ, ਮੈਂ ਹੁਣ ਚੱਲਿਆ ਕੁਲਵੀਰ ਕੇ ਘਰ ਨੂੰ। ਉੱਥੋਂ ਕੁਲਵੀਰ ਨੂੰ ਨਾਲ ਲੈ ਕੇ ਫਿਰ ਅਸੀਂ ਜਾਵਾਂਗੇ ਗੱਗੀ ਕੇ ਪਿੰਡ, ਗੱਗੀ ਕੇ ਪਾਰਟੀ ਤੇ। ਤੇ ਉਹਦੇ ਮੁੰਡੇ ਦਾ ਬਰਥਡੇ ਗਿਫਟ ਹੈ ਜਿਹੜਾ, ਤੁਹਾਨੂੰ ਉਹ ਵੀ ਦਿਖਾਉਂਦੇ ਆ। ਵਿੱਚ ਹੈ ਬਰਥਡੇ ਗਿਫਟ, ਤੇ ਬਾਕੀ ਕਰਿਆ ਹੋਇਆ ਪੈਕਿੰਗ। ਇਹ ਇਹ ਫੇਰ ਦਿਖਾਵਾਂਗੇ ਵੀ ਕੀ ਹੈ। ਤੇ ਚੱਲਦੇ ਆ ਜੀ ਹੁਣ।
ਭਾਵ ਕਰੇ ਵਿਸਤਾਰ, ਤਿਸ ਭਾਵੈ ਤਾਂ ਏਕੰਕਾਰ।
ਲਓ ਜੀ, ਪਹੁੰਚ ਗਏ ਆਪਾਂ ਗੱਗੀ ਦੇ ਪਿੰਡ।
ਸਰਬ ਕਲਾ ਲਖੀ ਨ ਜਾਏ, ਜਿਸ ਭਾਵੈ ਤਿਸ ਲੈ ਸਮਾਏ। ਕਵਣ ਰਿੰਕ ਕਵਣ ਕਹੀਐ ਦੂਰ, ਆਪੇ ਆਪ ਆਪ ਭਰਪੂਰ। ਅੰਤਰਗਤ ਤਿਸ ਆਪ ਜਨਾਏ, ਨਾਨਕ ਤਿਸ ਜਨ ਆਪ ਬੁਝਾਏ। ਸਰਬ ਭੂਤ ਆਪ ਵਰਤਾਰਾ, ਸਰਬ ਗਿਆਨੀ ਆਪ ਪੇਖਨ ਹਾਰਾ। ਸਰਬ ਸਮਗਰੀ ਜਾ ਕਾ ਕਰਨਾ, ਆਪਣ ਜਸ ਆਪ ਹੀ ਸੁਣਾ। ਆਪ ਨ ਜਾਣਿ ਕੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ। ਸਭ ਕੈ ਅੰਦਰ ਏਕੋ ਡਾਇ, ਸੋ ਆਪੇ ਜਾਣੈ।
ਹੋਰ ਕਮਲ? ਕੋਈ ਨਾ, ਫੇਰ ਪੀ ਲੈਨੇ ਪੈ ਜਾਣਗੇ।
ਆਗੈ ਆਵੈ ਆਗੈ ਜਾਏ, ਨਾਨਕ ਜੈ ਭਾਵੈ ਤਾਂ ਲੈ ਸਮਾਏ।
ਕਿਆ ਵੀ ਬਰਥਡੇ ਬॉय, ਓ ਬਰਥਡੇ ਬॉय, ਹੈਪੀ ਬਰਥਡੇ ਭਾਈ, ਹੈਪੀ ਬਰਥਡੇ।
ਏਸੇ ਹੋਏ ਸੋ ਬੁਰਾ, ਹੋਵੈ ਕਾਲ ਕਬ ਕਰਾ।
ਲੈ, ਇਹ ਹੈ ਭਾਈ ਹੈਪੀ ਬਰਥਡੇ ਬॉय ਸਾਡਾ।
ਆਪ ਭਲਾ ਸਰਬ ਵਿਦਿਆ ਧਨੀ ਕੀ, ਆਪੇ ਜਾਣੈ ਆਪਣੇ ਜੀ ਕੀ।
ਹੂੰ
ਆਪ ਸਤ ਧਾਰੀ ਸਭ ਸਾਚ, ਕੋਟ ਕੋਟ ਆਪ ਮੰਗ ਰਾਚ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ।
ਲਓ ਜੀ, ਅਸੀਂ ਆ ਗਏ ਘਰੇ ਹੁਣ। ਹੁਣ ਅਸੀਂ ਜਾਵਾਂਗੇ ਧੂਰੀ ਨੂੰ ਨੰਬਰ ਪਲੇਟਾਂ ਲਵਾਉਣ, ਜਾਂ ਆਪਣੀ ਗੱਡੀ ਤੇ ਲੱਗਣੀਆਂ ਨੰਬਰ ਪਲੇਟਾਂ। ਲਓ ਜੀ, ਹੁਣ ਅਸੀਂ ਜਾਂਦੇ ਆਂਗੇ ਧੂਰੀ ਨੂੰ ਤੇ ਅੱਜ ਲੱਗਣੀਆਂ ਨੇ ਆਪਣੀ ਗੱਡੀ ਦੇ ਨੰਬਰ ਪਲੇਟਾਂ। ਨੰਬਰ ਪਲੇਟਾਂ ਲਵਾ ਕੇ ਫੇਰ ਆਵਾਂਗੇ ਘਰੇ, ਆ ਕੇ ਤੁਹਾਨੂੰ ਦਿਖਾਵਾਂਗੇ ਕਿੱਦਾਂ ਦੀਆਂ ਲੱਗੀਆਂ ਨੇ।
ਦੋ ਲੱਗੇ ਹੋਏ ਨੇ ਉੱਤੇ। ਤੀਜਾ ਜਨਰੇਟਰ। ਲਓ ਜੀ, ਅਸੀਂ ਪਹੁੰਚ ਗਏ ਪਲੇਟਾਂ ਲਵਾਉਣ ਵਾਸਤੇ ਹੋਂਡਾ ਵਾਲਿਆਂ ਦੇ, ਜੈਨ ਹੋਂਡਾ ਏਜੰਸੀ 'ਚ। ਹੁਣ ਇੱਥੇ ਆਪਾਂ ਲਵਾਉਣੀਆਂ ਨੇ ਪਲੇਟਾਂ ਤੇ ਪਲੇਟਾਂ ਲਵਾ ਕੇ ਫਿਰ ਚੱਲਾਂਗੇ ਘਰ ਨੂੰ। ਅੱਜ ਸਾਨੂੰ ਦੁਪਹਿਰਾ ਹੋ ਗਿਆ ਜੀ ਬਹੁਤ ਧੁੱਪ ਦੇ ਵਿੱਚ ਫਿਰਦੇ ਨੂੰ। ਪਹਿਲਾਂ ਹੋਰ ਕੰਮ ਤੇ ਧੂਰੀ ਥੋੜ੍ਹੇ ਜਿਹੇ ਉਹ ਚਲੇ ਗਏ, ਉਹ ਕਰਕੇ ਹੁਣ ਅਸੀਂ ਆਏ ਪਲੇਟਾਂ ਲਵਾਉਣ। ਹੁਣ ਪਲੇਟਾਂ ਲਵਾ ਕੇ ਫੇਰ ਜਾਵਾਂਗੇ ਘਰ ਨੂੰ। ਲਓ ਜੀ, ਆਪਾਂ ਧੂਰੀ ਤੋਂ ਆ ਗਏ ਹੁਣ ਘਰੇ ਤੇ ਹੁਣ ਆਏ ਹੀ ਹਾਂ ਹਜੇ, ਤੇ ਬਹੁਤ ਢੀਠ ਦੁਪਹਿਰਾ ਅੱਜ ਸਾਡਾ ਸਾਰਾ ਸਿਰ ਉੱਤੋਂ ਹੀ ਲੰਘ ਗਿਆ। ਸਵੇਰੇ ਗਏ ਗੱਗੀ ਕੇ ਪਾਰਟੀ ਤੇ, ਉਸ ਤੋਂ ਬਾਅਦ ਗਏ ਧੂਰੀ ਤੇ ਉੱਥੇ ਹੋਰ ਵੀ ਤੇ ਇੱਕ ਦੋ ਕੰਮ, ਤੇ ਫਿਰ ਨੰਬਰ ਪਲੇਟਾਂ ਲਵਾਉਣੀਆਂ ਤੀਆਂ, ਉੱਥੇ ਗਏ। ਨੰਬਰ ਪਲੇਟਾਂ ਲਵਾ ਕੇ ਤੇ ਹੁਣ ਅਸੀਂ ਆਇਆਂਗੇ ਘਰ। ਤੇ ਹੁਣ ਆਪਾਂ ਕਰਾਂਗੇ ਜੀ ਨਾਮ ਅਨਾਉਂਸ ਜਿਨ੍ਹਾਂ ਨੇ ਆਪਾਂ ਨੂੰ ਕੱਲ੍ਹ ਕਮੈਂਟ ਕਰੇ ਨੇ ਰਾਤ ਵਾਲੇ ਬਲੌਗ ਦੇ ਉੱਤੇ। ਸਭ ਤੋਂ ਪਹਿਲਾਂ ਆਪਾਂ ਨੂੰ ਕਮੈਂਟ ਆਏਗਾ ਜੀ ਸੁਖਪਾਲ ਟੀਵੀ ਵਾਲਿਆਂ ਦਾ, ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਸਾਡਾ ਬਲੌਗ ਦੇਖਿਆ ਤੇ ਥੋੜ੍ਹਾ ਜਿਹਾ ਟਾਈਮ ਕੱਢਿਆ ਤੇ ਕਮੈਂਟ ਕਰਿਆ, ਸਾਨੂੰ ਬਹੁਤ ਵਧੀਆ ਲੱਗਿਆ। ਤੇ ਅੱਗੇ ਤੋਂ ਵੀ ਸਾਨੂੰ ਇੱਦਾਂ ਹੀ ਕਮੈਂਟ ਜ਼ਰੂਰ ਕਰਦੇ ਰਹੋ, ਬੇਨਤੀ ਹੈਗੀ। ਤੇ ਦੂਸਰਾ ਆਪਾਂ ਨੂੰ ਕਮੈਂਟ ਆ ਗਿਆ ਜੀ ਗਰੇਵਾਲ ਪੰਜਾਬੀ ਟਰੈਵਲ ਵਾਲੇ ਵੀਰ ਦਾ। ਉਹਨਾਂ ਦੇ ਵੀ ਬਹੁਤ ਵਧੀਆ ਬਲੌਗ ਹੁੰਦੇ ਨੇ, ਹਰ ਰੋਜ਼ ਗੁਰੂ ਘਰਾਂ ਦੇ ਦਰਸ਼ਨ ਕਰਾਉਂਦੇ ਨੇ, ਉਹ ਬਹੁਤ ਵਧੀਆ ਲੱਗਦਾ। ਤੇ ਧੰਨਵਾਦ ਵੀਰੇ ਬਹੁਤ ਬਹੁਤ, ਤੁਸੀਂ ਵੀ ਸਾਡੇ ਲਈ ਥੋੜ੍ਹਾ ਜਿਹਾ ਟਾਈਮ ਕੱਢਦੇ ਹੋ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਤੇ ਵਧੀਆ ਲੱਗਦਾ ਹੈਗਾ। ਤੇ ਤੀਸਰੇ ਆਪਾਂ ਨੂੰ ਤਿੰਨ ਚਾਰ ਕਮੈਂਟ ਆਏ ਨੇ ਜੀ ਭੈਣ ਬਲਜੀਤ ਕੌਰ ਦੇ, ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਭੈਣੇ, ਤੁਸੀਂ ਸਾਡੇ ਲਈ ਇੰਨਾ ਕੁ ਟਾਈਮ ਕੱਢਦੇ ਹੋ, ਸਾਨੂੰ ਕਮੈਂਟ ਕਰਦੇ ਹੋ, ਬਲੌਗ ਦੇਖਦੇ ਹੋ ਤੇ ਇੰਨਾ ਪਿਆਰ ਦਿੰਦੇ ਹੋ, ਬਹੁਤ ਵਧੀਆ ਲੱਗਦਾ ਹੈਗਾ। ਤੇ ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਇੱਦਾਂ ਹੀ ਹੱਸਦੇ ਵਸਦੇ ਰਹੋ, ਖੁਸ਼ ਰਹੋ ਸਾਰੇ ਜਾਣੇ। ਤੇ ਇੱਕ ਭੈਣ ਨੇ ਬੇਨਤੀ ਕੀਤੀ ਤੀ ਵੀ ਆਪਣੀਆਂ ਭਾਬੀਆਂ ਕਦੇ ਬਲੌਗ ਦੇ ਵਿੱਚ ਦਿਖਾਓ, ਤੇ ਤੁਹਾਨੂੰ ਜ਼ਰੂਰ ਬੁਲਾ ਮਿਲਾਵਾਂਗੇ ਜੀ ਇੱਕ ਦਿਨ। ਤੇ ਅੱਜ ਤਾਂ ਗਏ ਹੋਏ ਨੇ ਬਾਹਰ, ਤੇ ਕੱਲ੍ਹ ਨੂੰ ਜਾਂ ਅਗਲੇ ਦਿਨ ਤੁਹਾਨੂੰ ਜ਼ਰੂਰ ਦੋਵੇਂ ਭਾਬੀਆਂ ਨੂੰ ਵੀ ਜਾਣੂ ਕਰਾਵਾਂਗੇ ਤੁਹਾਡੇ ਨਾਲ, ਤੇ ਜਦ ਵੀ ਟਾਈਮ ਹੋਇਆ। ਤੇ ਬਾਕੀ ਕਮੈਂਟ ਕਰਨ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬਲੌਗ ਦੇਖਦੇ ਹੋ, ਬਹੁਤ ਬਹੁਤ ਧੰਨਵਾਦ। ਤੇ ਹੁਣ ਆਪਣੇ ਨਾਮ ਅਨਾਉਂਸ ਕਰਤੇ ਜੀ। ਤੇ ਹੁਣ ਇਸ ਤੋਂ ਬਾਅਦ ਹੁਣ ਮੈਂ ਥੋੜ੍ਹਾ ਜਿਹਾ ਕਰੂੰ ਆਰਾਮ, ਕਿਉਂਕਿ ਬਹੁਤ ਥੱਕ ਗਏ। ਹੁਣ ਧੂਰੀਓਂ ਆਉਣ ਸਾਰ ਪਹਿਲਾਂ ਮੈਂ ਕਿਹਾ ਭੈਣਾਂ ਦੇ ਕਮੈਂਟਾਂ ਦੇ ਜਵਾਬ ਦੇਈਏ, ਕਿਉਂਕਿ ਇਹ ਜ਼ਰੂਰੀ ਹੈ ਸਾਰਿਆਂ ਤੋਂ ਜ਼ਿਆਦਾ ਮੈਨੂੰ। ਤੇ ਉਸ ਤੋਂ ਬਾਅਦ ਫਿਰ ਹੋਰ ਕੋਈ ਉਹ ਕਰਾਂਗੇ। ਹੁਣ ਕਰਦੇ ਹਾਂ ਆਰਾਮ ਘੰਟਾ ਕੁ, ਤੇ ਉਸ ਤੋਂ ਬਾਅਦ ਫਿਰ ਚਾਹ ਪਾਣੀ ਪੀ ਕੇ ਫਿਰ ਮਿਲਦੇ ਹਾਂ। ਜੇ ਕਿਧਰੇ ਗਏ ਆਏ ਜਾਂ ਕੁਛ ਵੀ ਕਰਿਆ, ਜੋ ਵੀ ਐਕਟੀਵਿਟੀ ਹੋਈ, ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੇ ਚਲੋ ਠੀਕ ਹੈ ਜੀ, ਫਿਰ ਓਨਾ ਟਾਈਮ। ਲਓ ਜੀ, ਆਹ ਲੱਗ ਗਈ ਆਪਣੀ ਨਵੀਆਂ ਨੰਬਰ ਪਲੇਟਾਂ। ਇੰਨਾ ਗਿਆ ਆਪਣੀ ਗੱਡੀ ਦਾ ਨੰਬਰ, ਤੇ ਇਹੀ ਪਿੱਛੇ ਲੱਗ ਗਈ, ਉਹ ਵੀ ਦਿਖਾਉਂਦੇ ਆ। ਲਓ ਜੀ, ਇਹ ਪਿੱਛੇ ਲੱਗ ਗਈ ਨੰਬਰ ਪਲੇਟ। ਲਓ ਜੀ, ਦੁਬਾਰੇ ਤੋਂ ਫੇਰ ਬੱਦਲ ਹੀ ਬੱਦਲ ਫੇਰ ਹੋ ਗਿਆ, ਦੇਖੋ ਬਹੁਤ ਜ਼ਿਆਦਾ। ਤੇ ਹਵਾ ਚੱਲਦੀ ਹੈ ਠੰਡੀ ਠੰਡੀ, ਤੁਸੀਂ ਦੇਖ ਸਕਦੇ ਹੋ ਕੱਪੜੇ ਹਿੱਲਦੇ। ਬੱਦਲ ਗੱਜ ਰਿਹਾ ਹੈਗਾ, ਦੇਖੋ ਜੀ ਕਿੰਨਾ ਬੱਦਲ ਹੈ। ਤੇ ਛੋਟੀਆਂ ਛੋਟੀਆਂ ਕਣੀਆਂ ਵੀ ਲੱਗ ਗਈਆਂ ਡਿੱਗਣ। ਤੇ ਹੁਣ ਫਟਾਫਟ ਕੱਪੜੇ ਵੀ ਚੱਕਣੇ ਪੈਣਗੇ। ਲੱਗਦਾ ਹੈਗਾ ਮੀਂਹ ਦੀ ਤਿਆਰੀ ਹੈ ਬਿਲਕੁਲ। ਲਓ ਜੀ, ਲੱਗ ਗਈਆਂ ਮੋਟੀਆਂ ਮੋਟੀਆਂ ਕਣੀਆਂ ਪੈਣ। ਕੱਪੜੇ ਹਜੇ ਲਾਹੇ ਹੀ ਨੇ ਤੇ ਨਾਲ ਦੀ ਨਾਲ ਉਤਰਿਆ ਆ। ਦੇਖੋ ਬੱਦਲ ਹੈ ਬਹੁਤ ਜ਼ਿਆਦਾ ਤੇ ਗੱਜ- ਗਰਜ ਵੀ ਰਿਹਾ ਨਾਲ ਨਾਲ। ਦੇਖੋ ਜੀ ਕਿੰਨਾ ਸੋਹਣਾ ਮੌਸਮ ਹੋਇਆ ਪਿਆ ਮੀਂਹ ਦੇ ਨਾਲ। ਲਓ ਜੀ, ਸ਼ਾਮ ਹੋ ਗਈ, ਹੁਣ ਆਪਾਂ ਕਰ ਦਿਆਂਗੇ ਅੱਜ ਦੇ ਬਲੌਗ the and. ਤੇ ਉਮੀਦ ਹੈ ਤੁਹਾਨੂੰ ਅੱਜ ਦਾ ਸਾਡਾ ਬਲੌਗ ਪਸੰਦ ਆਊਗਾ। ਤੇ ਕੱਲ੍ਹ ਨੂੰ ਮਿਲਾਂਗੇ ਨਵੇਂ ਬਲੌਗ ਦੇ ਵਿੱਚ। ਤੁਸੀਂ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਜ਼ਰੂਰ ਕਰਿਓ। ਤੇ ਬਾਕੀ ਮਿਲਦੇ ਹਾਂ ਜੀ ਕੱਲ੍ਹ ਨੂੰ ਨਵੇਂ ਬਲੌਗ ਤੇ।